ਇਹਨਾਂ ਤੋਂ ਪਿਛਲੀ ਸਰਕਾਰ ਦੀਆਂ ਭਰਤੀਆਂ ਨਹੀਂ ਪੂਰੀਆਂ ਹੋਈਆਂ। ਇਹ ਸਰਕਾਰ ਚਾਹੁੰਦੀ ਨਹੀਂ ਹੈਗੀ ਕਿ ਸਰਕਾਰੀ ਸਿੱਖਿਆ ਵਧੇ ਫੁੱਲੇ। ਅੱਜ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਆਪਣੇ ਆਪ ਨੂੰ ਡਿਫੈਂਡ ਨਹੀਂ ਕਰ ਸਕੇ। ਇਹਨਾਂ ਤੋਂ ਇਹ ਨਹੀਂ ਦੱਸ ਹੋਇਆ ਕਿ ਗਲਤੀਆਂ ਸਰਕਾਰ ਦੀਆਂ ਸੀ, ਇਹ ਬੰਦੇ ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਤੇ ਅੱਜ ਜਿਹੜੀ ਸਾਡੀ ਸੜਕਾਂ ਤੇ ਇਹਨਾਂ ਨੇ ਸਾਨੂੰ ਫੇਰ ਆਉਣ ਨੂੰ ਮਜਬੂਰ ਕਰ ਦਿੱਤਾ। ਤੁਸੀਂ ਦੇਖ ਲਓ ਕਿ ਕਿੰਨੇ ਲੋਕਾਂ ਦੇ ਘਰਾਂ ਦੇ ਚੁੱਲ੍ਹੇ ਇਹਨਾਂ ਨੇ ਠੰਡੇ ਕੀਤੇ। ਜਿਹੜਾ ਕਹਿੰਦਾ ਸੀ ਕਿ ਸਿਵਿਆਂ ਦੀ ਅੱਗ ਜਲਦੀ ਜਾ ਰਹੀ ਹੈ ਤੇ ਚੁੱਲ੍ਹਿਆਂ ਦੀ ਬੁਝਦੀ ਜਾ ਰਹੀ ਆ, ਇਹਨੇ ਕੀ ਕੀਤਾ? ਇਹਨੇ ਵੀ ਤਾਂ ਲੋਕਾਂ ਦੇ ਚੁੱਲ੍ਹੇ ਠੰਡੇ ਕੀਤੇ ਆ।
ਮੁੱਖ ਮੰਤਰੀ ਪੰਜਾਬ ਨੂੰ ਪਤਾ ਨਹੀਂ ਹੈਗਾ ਵੀ ਮੇਰੇ ਏ ਕਲਾਸ ਜਿਹੜੇ ਅਧਿਆਪਕ ਨੇ ਉਹਨਾਂ ਦੀ ਭਰਤੀ ਰੱਦ ਹੋਈ ਹੈ, ਮੈਂ ਉਹਨਾਂ ਦੇ ਦਰਦ 'ਚ ਸ਼ਾਮਲ ਹੋਵਾਂ। ਵੀ ਪੰਜਾਬ ਦਾ ਮੁਖੀ ਇੱਕ ਬਿਆਨ ਦਰਦ ਦੇਣ ਲਈ ਤਿਆਰ ਨਹੀਂ ਹੈਗਾ ਵੀ ਐਡੀ ਵੱਡੀ ਭਰਤੀ ਰੱਦ ਹੋਈ ਹੈ, ਸੁਪਰੀਮ ਕੋਰਟ ਦਾ ਫੈਸਲਾ ਆਇਆ, ਉਹਨਾਂ ਦਾ ਕੀ ਟੇਕ ਹੈ?
ਇਹਨਾਂ ਦੀ ਸਿੱਖਿਆ ਕ੍ਰਾਂਤੀ ਦੀ ਫੂਕ ਨਿਕਲ ਗਈ। ਇੱਥੋਂ ਪਤਾ ਲੱਗ ਗਿਆ ਵੀ ਇਹ ਕਿੰਨੇ ਸਿੱਖਿਆ ਲਈ ਸੰਵੇਦਨਸ਼ੀਲ ਹੈ। ਇੱਥੋਂ ਦਾ ਡੀਐਸਪੀ ਜਿਹੜਾ ਮਿਲ ਕੇ ਇਹ ਗੱਲ ਕਹਿੰਦਾ ਗਾ ਵੀ ਤੁਹਾਡੇ ਪਿੱਛੇ ਤਾਕਤਾਂ ਕੰਮ ਕਰ ਰਹੀਆਂ, ਸਾਡੇ ਟਰਮੀਨੇਸ਼ਨ ਲੈਟਰ ਆਉਣ ਵਾਲੇ ਨੇ, ਇਹਨਾਂ ਨੂੰ ਇਹ ਲੱਗ ਰਿਹਾ ਵੀ ਸਾਡੇ ਪਿੱਛੇ ਤਾਕਤਾਂ ਕੰਮ ਕਰ ਰਹੀਆਂ।
ਅੱਛਾ, ਆਮ ਤੌਰ ਤੇ ਹੁੰਦਾ ਕਿ ਸਾਨੂੰ ਨੌਕਰੀ ਦਿੱਤੀਆਂ ਜਾਣ, ਤੁਹਾਨੂੰ ਤਾਂ ਦੇ ਕੇ ਖੋਹ ਲਈਆਂ ਗਈਆਂ ਨੇ।
ਸਾਡਿਆਂ ਦੋ ਵਾਰ ਖੋਹੀਆਂ ਜਾ ਚੁੱਕੀਆਂ ਨੇ। ਪਹਿਲਾਂ ਦੋ ਹਜ਼ਾਰ ਇੱਕੀ ਵਿੱਚ ਜੁਆਇਨ ਕਰਾ ਕੇ ਫੇਰ ਸਟੇ ਹੋ ਗਈ, ਅਸੀਂ ਬਾਹਰ ਹੋ ਗਏ, ਫੇਰ ਦੁਬਾਰਾ ਤੋਂ ਜੁਆਇਨ ਕਰਾਇਆ, ਦੂਜੀ ਵਾਰ ਫੇਰ ਖੋ ਗਈ।
ਪੰਜਾਬ ਦਾ ਮੁੱਖ ਮੰਤਰੀ ਹੈ, ਤੁਹਾਡੇ ਨਾਲ ਨਹੀਂ ਖੜੇ।
ਬਿਲਕੁਲ, ਇਹ ਉਹਨਾਂ ਦੀ ਭਰਤੀ ਹੈ, ਸਰਕਾਰ ਦੀ ਭਰਤੀ ਹੈ। ਇਹਦੇ ਵਿੱਚ ਬਹੁਤ ਸਾਰੇ ਪ੍ਰੋਸੈਸਸ ਜਦੋਂ ਸਰਕਾਰ ਆ ਚੁੱਕੀ ਸੀਗੀ ਤਾਂ ਉਸ ਤੋਂ ਬਾਅਦ ਸ਼ੁਰੂ ਹੋਏ ਨੇ।
ਇਹ ਸਰਕਾਰ ਚਾਹੁੰਦੀ ਆ ਕਿ ਸਾਰਾ ਕੁਝ ਅਸੀਂ ਪ੍ਰਾਈਵੇਟ ਕਰ ਦਈਏ। ਤੁਸੀਂ ਦੱਸੋ ਫੇਰ ਇਹ ਸਰਕਾਰੀ ਸਿੱਖਿਆ ਕਦੋਂ ਵੱਧ ਫੁੱਲ ਸਕਦੀ ਆ, ਜਦੋਂ ਸਾਡੀਆਂ ਯੂਨੀਵਰਸਿਟੀਆਂ ਦੇ ਰਾਜ ਸਭਾ ਦੇ ਮੈਂਬਰ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਮਾਲਕ ਹੋਣ।
ਕੀ ਲੱਗਦਾ ਕਿ ਇਸੇ ਕਰਕੇ ਤੁਹਾਡੀ ਭਰਤੀ ਵੱਲ ਨਹੀਂ ਧਿਆਨ ਦਿੱਤਾ ਗਿਆ ਕਿ ਕਾਂਗਰਸ ਨੂੰ ਸਿਰਾ ਨਾ ਚਲਾ ਜਾਵੇ ਕਿਤੇ?
ਨਹੀਂ, ਪਹਿਲਾਂ ਜਦੋਂ ਇਹ ਭਰਤੀ ਜਦੋਂ ਡਬਲ ਬੈਂਚ ਤੋਂ ਥਰੂ ਹੋਈ ਹੈ ਜੀ, ਤਾਂ ਉੱਥੇ ਤਾਂ ਕਿਤੇ ਵੀ ਚੰਨੀ ਦਾ ਨਾਮ ਨਹੀਂ ਆਇਆ, ਉੱਥੇ ਕਿਤੇ ਪ੍ਰਗਟ ਸਿੰਘ ਦਾ ਨਾਮ ਨਹੀਂ ਆਇਆ। ਉੱਥੇ ਬਾਕਾਇਦਾ ਤੌਰ ਤੇ ਇਹ ਕਿਹਾ ਜਾਂਦਾ ਹੈ ਕਿ ਅਸੀਂ ਡਿਫੈਂਡ ਕੀਤਾ ਹੈ।
ਇਹਨਾਂ ਨੂੰ ਲੱਗਦਾ ਸੀ ਕਿ ਕਾਂਗਰਸ ਦੀ ਭਰਤੀ ਆ, ਇਹ ਅਸੀਂ ਪੂਰੀ ਨਹੀਂ ਕਰਨੀ। ਸ਼ਾਇਦ ਤੁਸੀਂ ਜਾਣਦੇ ਹੋਵੋਗੇ ਕਿ ਦੋ ਹਜ਼ਾਰ ਤੇਈ ਦੇ ਵਿੱਚ ਸਾਡੇ ਇੱਕ ਪ੍ਰੋਫੈਸਰ ਨੇ ਹਰਜੋਤ ਬੈਂਸ ਤੇ ਮੁੱਖ ਮੰਤਰੀ ਦੇ ਉੱਤੇ ਇਲਜ਼ਾਮ ਲਾਉਂਦੇ ਹੋਏ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜਾਨ ਦਿੱਤੀ ਸੀ। ਮੈਂ ਆਪ ਤੇਰਾਂ ਮਹੀਨੇ ਹਰਜੋਤ ਬੈਂਸ ਦੇ ਘਰ ਦੇ ਮੂਹਰੇ ਧਰਨਾ ਲਾ ਕੇ ਆਈ ਹਾਂ, ਤਾਂ ਅਸੀਂ ਇਹ ਨੌਕਰੀਆਂ ਜੁਆਇਨ ਕੀਤੀਆਂ। ਹੁਣ ਸਰਕਾਰ ਨੂੰ ਲੱਗਦਾ ਕਿ ਠੀਕ ਆ, ਇਹਨਾਂ ਨੇ ਦਸ ਕੁ ਮਹੀਨੇ ਨੌਕਰੀ ਕਰ ਲਈ, ਹੁਣ ਇਹਨਾਂ ਨੂੰ ਕੱਢ ਦਿਓ ਤੇ ਹੁਣ ਅਸੀਂ ਫਿਰ ਜਿਹੜੇ ਪ੍ਰਾਈਵੇਟ ਬੰਦੇ ਆ, ਹੁਣ ਜਿਹੜੇ ਆਪਣੇ ਬੰਦੇ ਉਹ ਸੈੱਟ ਕਰ ਲਵਾਂਗੇ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ ਸੰਗਰੂਰ ਵਿਖੇ ਮੌਜੂਦ ਹਾਂ। ਅੱਜ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਜਿਹੜੀ ਭਰਤੀ ਸੁਪਰੀਮ ਕੋਰਟ ਦੇ ਵੱਲੋਂ ਰੱਦ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਅੱਜ ਭਾਰੀ ਰੋਸ ਪ੍ਰਦਰਸ਼ਨ ਜਿਹੜਾ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਮੂਹਰੇ ਕੀਤਾ ਜਾ ਰਿਹਾ। ਉੱਥੇ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਇਹ ਸਰਕਾਰ ਦਾ ਵਿਰੋਧ ਹੈ, ਕਿਉਂਕਿ ਕਿਵੇਂ ਸਰਕਾਰ ਕਿੱਥੇ ਨਹੀਂ ਆ ਕੇ ਖੜੀ, ਕੀ ਗੱਲਬਾਤ ਆ ਸਾਰੀ ਉਹ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਜੀ, ਅੱਜ ਜਿਹੜਾ ਪ੍ਰਦਰਸ਼ਨ ਹੈ, ਜਿਹੜਾ ਰੱਦ ਕੀਤੀ ਗਈ ਹੈ ਭਰਤੀ, ਇਸ ਦਾ ਕਾਰਨ ਕਿਹਨੂੰ ਮੰਨਦੇ ਹੋ?
ਇਹਦਾ ਕਾਰਨ ਜੀ ਸਰਕਾਰ ਰਹੀ ਹੈ। ਸਰਕਾਰ ਨੇ ਜਿਹੜੀ ਆਪਦੀ ਡਬਲ ਬੈਂਚ ਤੇ ਰਿਕਰੂਟਮੈਂਟ ਸਾਡੀ ਅਸੀਂ ਜਿੱਤਦੇ ਹਾਂ, ਉਸ ਤੋਂ ਬਾਅਦ ਜੁਆਇਨ ਕਰਦੇ ਹਾਂ, ਪਰ ਸੁਪਰੀਮ ਕੋਰਟ ਦੇ ਵਿੱਚ ਜਿਹੜੀਆਂ ਹੈਗੀਆਂ ਉਸ ਤਰ੍ਹਾਂ ਦੀਆਂ ਜਿਹੜੀਆਂ ਲੀਗਲ ਲੜਾਈ ਸਾਨੂੰ ਜਿਹੜੀ ਉਸ ਸਟਰੈਂਥ ਨਾਲ ਲੜਨੀ ਚਾਹੀਦੀ, ਉਸ ਸਟਰੈਂਥ ਨਾਲ ਨਹੀਂ ਲੜੀ ਸਰਕਾਰ ਵੱਲੋਂ। ਤੇ ਹੁਣ ਜਿਹੜੇ ਸਾਡਾ ਤਾਂ ਸਾਰਿਆਂ ਦਾ ਰੁਜ਼ਗਾਰ ਇੱਕ ਜਾਣ ਦੀ ਕਗਾਰ ਤੇ ਆ ਗਿਆ। ਅਸੀਂ ਸਾਡੇ ਕੋਲ ਇਸ ਤੋਂ ਬਾਅਦ ਕੋਈ ਆਪਸ਼ਨ ਨਹੀਂ ਹੈਗੀ। ਅਸੀਂ ਜਿੱਥੋਂ ਤੱਕ ਸਾਨੂੰ ਲੜਾਈ ਲੜਨੀ ਪਈ, ਅਸੀਂ ਉਹ ਲੜਨ ਲਈ ਤਿਆਰ ਹਾਂ।
ਮਤਲਬ ਪਹਿਲਾਂ ਤੁਸੀਂ ਜੁਆਇਨਿੰਗ ਦੇ ਲਈ ਡਾਂਗਾ ਖਾਧੀਆਂ, ਉਸ ਤੋਂ ਬਾਅਦ ਮਤਲਬ ਪਹਿਲਾਂ ਭਰਤੀ ਦੇ ਲਈ ਡਾਂਗਾ ਖਾਧੀਆਂ।
ਬਾਈ ਜੀ ਬਾਈ ਜੀ ਜੇ ਮੈਂ ਤੁਹਾਨੂੰ ਸਾਰੀ ਹਿਸਟਰੀ ਸੁਣਾਵਾਂ, ਇਹਦੀ ਹਿਸਟਰੀ ਸਟਾਰਟ ਹੁੰਦੀ ਆ ਦੋ ਹਜ਼ਾਰ ਇੱਕੀ ਦੀ ਮਈ ਤੋਂ। ਪਹਿਲਾਂ ਅਸੀਂ ਸਰਕਾਰੀ ਕਾਲਜ ਬਚਾਓ ਮੰਚ ਬਣਾਉਂਦੇ ਆ। ਉਸ ਮੰਚ ਦੇ ਵਿੱਚ ਅਸੀਂ ਜ਼ੋਰ ਲਾਉਂਦੇ ਆ ਵੀ ਸਰਕਾਰੀ ਕਾਲਜਾਂ ਦੀਆਂ ਪੋਸਟਾਂ ਜਿਹੜੀਆਂ ਸਰਕਾਰੀ ਕਾਲਜਾਂ ਦੇ ਵਿੱਚ ਤੇਈ ਸੌ ਤਰਵੰਜਾ ਪੋਸਟਾਂ ਤੇ ਸਿਰਫ ਸੱਤਰ ਦੇ ਲਗਭਗ, ਚੌਂਹਠ ਕਾਲਜ ਨੇ, ਸੱਤਰ ਦੇ ਲਗਭਗ ਰੈਗੂਲਰ ਪ੍ਰੋਫੈਸਰ ਹੈ। ਤੇਈ ਸੌ ਪੋਸਟ ਤੋਂ ਵੱਧ ਪੰਜਾਬ ਦੇ ਵਿੱਚ ਰੈਗੂਲਰ ਪ੍ਰੋਫੈਸਰਾਂ ਦੀਆਂ ਖਾਲੀ ਨੇ। ਅਸੀਂ ਉਸ ਤੋਂ ਬਾਅਦ ਪੋਸਟਾਂ ਕਢਾਉਂਦੇ ਆ, ਇਹ ਗਿਆਰਾਂ ਸੌ ਅਠਵੰਜਾ ਭਰਤੀ ਆ ਜਾਂਦੀ ਹੈ। ਉਸ ਗਿਆਰਾਂ ਸੌ ਅਠਵੰਜਾ ਭਰਤੀ ਦੇ ਵਿੱਚ ਅਸੀਂ ਟੋਟਲੀ ਮੈਰਿਟ ਦੇ ਬੇਸ ਤੇ ਅਸੀਂ ਆਪਦਾ ਪੇਪਰ ਕਲੀਅਰ ਕਰਕੇ ਇਸ ਤੇ ਜੁਆਇਨ ਕੀਤਾ। ਉਸ ਤੋਂ ਬਾਅਦ ਤਿੰਨ ਦਸੰਬਰ ਦੋ ਹਜ਼ਾਰ ਇੱਕੀ ਨੂੰ ਭਰਤੀ ਸਟੇ ਹੋ ਜਾਂਦੀ ਹੈ। ਉਸ ਵੇਲੇ ਸਾਡੇ ਇੱਕ ਸੌ ਬਾਈ ਕੈਂਡੀਡੇਟ ਜੁਆਇਨ ਕਰ ਜਾਂਦੇ ਆ। ਜਿਹੜੇ ਬਾਕੀ ਦੇ ਗਿਆਰਾਂ ਸੌ ਅਠਵੰਜਾ ਤੋਂ ਬਾਕੀ ਦੇ ਕੈਂਡੀਡੇਟ ਨੇ, ਉਹ ਤਿੰਨ ਸਾਲ ਦੀ ਲੰਬੀ ਲੜਾਈ ਲੜਦੇ ਨੇ। ਤਿੰਨ ਸਾਲ ਦੀ ਲੰਬੀ ਲੜਾਈ ਤੋਂ ਲੜਨ ਤੋਂ ਬਾਅਦ ਦੋ ਹਜ਼ਾਰ ਚੌਵੀ ਸਤੰਬਰ ਦੇ ਵਿੱਚ, ਦੋ ਹਜ਼ਾਰ ਪੱਚੀ ਦੀ ਜਨਵਰੀ ਦੇ ਵਿੱਚ ਸਾਰੇ ਕੈਂਡੀਡੇਟ ਜੁਆਇਨ ਕਰਦੇ ਨੇ। ਤਿੰਨ ਸਾਲ ਦੀ ਲੰਬੀ ਲੜਾਈ, ਉਹਦੇ ਵਿੱਚ ਬਰਨਾਲੇ ਦਾ ਧਰਨਾ ਦੇਖ ਲਓ ਜਿੱਥੇ ਸਾਡੇ ਡਾਂਗਾ ਮਾਰੀਆਂ ਇਹਨਾਂ ਨੇ, ਫਿਰ ਉਸ ਤੋਂ ਬਾਅਦ ਸੰਗਰੂਰ ਦਾ ਧਰਨਾ, ਉਸ ਤੋਂ ਬਾਅਦ ਡੀਪੀਆਈ ਦਾ ਧਰਨਾ, ਬੜੇ ਧਰਨੇ ਲੜੇ ਨੇ, ਲੰਬੀ ਲੜਾਈ ਲੜੀ ਹੈ। ਪਰ ਸਾਡੇ ਕੋਲੇ ਅੱਜ ਫੇਰ ਅਸੀਂ ਆ ਕੇ ਜ਼ੀਰੋ ਤੇ ਖੜ ਗਏ ਹਾਂ। ਸਾਡੇ ਕੋਲੇ ਕੋਈ ਆਪਸ਼ਨ ਨਹੀਂ ਹੈਗਾ। ਇਹਨਾਂ ਦੀ ਸਿੱਖਿਆ ਕ੍ਰਾਂਤੀ ਦੀ ਫੂਕ ਨਿਕਲ ਗਈ, ਇੱਥੋਂ ਪਤਾ ਲੱਗ ਗਿਆ ਵੀ ਇਹ ਕਿੰਨੇ ਸਿੱਖਿਆ ਲਈ ਸੰਵੇਦਨਸ਼ੀਲ ਹੈ। ਇੱਥੋਂ ਦਾ ਡੀਐਸਪੀ ਮਿਲ ਕੇ ਇਹ ਕਹਿੰਦਾ, ਇੱਥੋਂ ਦਾ ਡੀਐਸਪੀ ਜਿਹੜਾ ਮਿਲ ਕੇ ਇਹ ਗੱਲ ਕਹਿੰਦਾ ਗਾ ਵੀ ਤੁਹਾਡੇ ਪਿੱਛੇ ਤਾਕਤਾਂ ਕੰਮ ਕਰ ਰਹੀਆਂ, ਸਾਡੇ ਟਰਮੀਨੇਸ਼ਨ ਲੈਟਰ ਆਉਣ ਵਾਲੇ ਨੇ। ਇਹਨਾਂ ਨੂੰ ਇਹ ਲੱਗ ਰਿਹਾ ਵੀ ਸਾਡੇ ਪਿੱਛੇ ਤਾਕਤਾਂ ਕੰਮ ਕਰ ਰਹੀਆਂ। ਇੱਥੋਂ ਦਾ ਮੁੱਖ ਮੰਤਰੀ ਕਹਿੰਦਾ ਹੁੰਦਾ ਵੀ ਜੇ ਇੱਥੋਂ ਦਾ ਮੁੱਖ ਮੰਤਰੀ ਕਹਿੰਦਾ ਵੀ ਜੇ ਵੀ ਜੇ ਕਿਸੇ ਦੇ ਕਿਸੇ ਦੇ ਕੋਲੇ ਦੁੱਖ ਹੈ ਨਾ, ਉਹਦੇ ਨਾਲ ਦੁੱਖ ਵੰਡਣ ਨਾਲ ਘਟਦਾ ਗਾ। ਇਹਨਾਂ ਦੇ ਡੀਐਸਪੀ ਨੇ ਕਿਵੇਂ ਦੁੱਖ ਵੰਡਿਆ ਸਾਡੇ ਨਾਲ? ਕਹਿੰਦਾ ਤੁਹਾਡੇ ਪਿੱਛੇ ਤਾਕਤਾਂ ਕੰਮ ਕਰ ਰਹੀਆਂ, ਕਹਿੰਦਾ ਤੁਸੀਂ ਐਡੀ ਪੜ੍ਹੀ ਲਿਖੀ ਕਲਾਸ ਹੋ, ਤੁਸੀਂ ਧਰਨਾ ਲਾਉਣ ਕਿਉਂ ਆਏ ਨੋ? ਇਹ ਇਹਨਾਂ ਦਾ ਦੁੱਖ ਮਨਾਉਣਾ ਹੈ। ਇੰਨੇ ਕੁ ਸੰਵੇਦਨਸ਼ੀਲ ਹੈ ਇਹਨਾਂ ਦੇ ਅਫਸਰ।
ਪਰ ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਕਿ ਕੀ ਸਰਕਾਰ ਹੈ ਜਿਹੜੀ ਉਹ ਪ੍ਰਾਈਵੇਟਾਈਜੇਸ਼ਨ ਵੱਲ ਵੱਧ ਰਹੀ ਹੈ, ਜਿਵੇਂ ਦੋ ਹੁਣ ਯੂਨੀਵਰਸਿਟੀਆਂ ਪਾਸ ਕੀਤੀਆਂ ਗਈਆਂ ਨੇ ਨਵੀਆਂ, ਮਤਲਬ ਜਿਹੜਾ ਸਰਕਾਰ ਲੜ ਕਿਉਂ ਨਹੀਂ ਰਹੀ ਤੁਹਾਡੇ ਲਈ ਦੇ ਵੱਲ?
ਬਈ ਪਿਛਲੀਆਂ ਜਿਹੜੀਆਂ ਪਿਛਲੇ ਵੀਹ ਪੱਚੀ ਸਾਲਾਂ ਤੋਂ ਪੰਜਾਬ ਦੀ ਜਿਹੜੀ ਉਚੇਰੀ ਸਿੱਖਿਆ ਹੈ ਉਹ ਸੰਤਾਪ ਭੋਗ ਰਹੀ ਹੈ। ਉਹ ਸਾਰੀ ਮਿਲੀ ਭੁਗਤ ਹੈ ਸਾਰੀਆਂ ਸਰਕਾਰਾਂ ਦੀ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਹੈ। ਉਹਦੇ ਪਿੱਛੇ ਪ੍ਰੈਸ਼ਰ ਕੀ ਹੈ? ਸਿਰਫ ਤੇ ਸਿਰਫ ਪ੍ਰਾਈਵੇਟ ਯੂਨੀਵਰਸਿਟੀਆਂ, ਪ੍ਰਾਈਵੇਟ ਕਾਲਜ, ਉਹਨਾਂ ਨੂੰ ਫਾਇਦਾ ਪਹੁੰਚਾਉਣਾ। ਦੂਸਰੇ ਪਾਸੇ ਸਰਕਾਰੀ ਕਾਲਜਾਂ ਦੇ ਵਿੱਚ ਕਿਹੜੀ ਕਲਾਸ ਆਉਂਦੀ ਹੈ? ਮਜ਼ਦੂਰ ਵਰਗ, ਕਿਸਾਨ ਵਰਗ ਜਾਂ ਜਿਹੜੇ ਪਿਛੜੇ ਲੋਕ ਨੇ, ਉਹ ਲੋਕ ਆਉਂਦੇ ਨੇ। ਉਹਨਾਂ ਵਾਸਤੇ ਇਹਨਾਂ ਦਾ ਕੋਈ ਖਿਆਲ ਨਹੀਂ, ਸਰਕਾਰ ਦਾ ਇਸ ਗੱਲ ਤੇ ਕੋਈ ਧਿਆਨ ਨਹੀਂ। ਉੱਥੇ ਪ੍ਰੋਫੈਸਰ ਕੋਈ ਪੜ੍ਹਾਉਂਦਾ ਜਾਂ ਨਹੀਂ ਪੜ੍ਹਾਉਂਦਾ, ਸਰਕਾਰ ਦਾ ਕੋਈ ਲੈਣ ਦੇਣ ਨਹੀਂ ਇਹਨਾਂ ਗੱਲਾਂ ਨਾਲ।
ਬਿਲਕੁਲ, ਤਾਂ ਹੋਰ ਵੀ ਗੱਲਬਾਤ ਕਰਦੇ ਹਾਂ ਅੱਗੋਂ ਨਾਲ। ਬਾਈ ਜੀ, ਕਿਵੇਂ ਦੇਖਦੇ ਹੋ ਤੁਹਾਡੀ ਭਰਤੀ ਹੈ, ਇਹ ਕਾਂਗਰਸ ਦੀ ਭਰਤੀ ਵੀ ਵੱਜ ਰਹੀ ਹੈ ਕਿ ਕਾਂਗਰਸ ਦੀ ਹੈ ਤਾਂ ਨਹੀਂ ਪਾਸ ਕਰਵਾਈ ਗਈ ਅੱਗੋਂ?
ਨਹੀਂ, ਕਾਂਗਰਸ ਦੀ ਭਰਤੀ ਕਿਵੇਂ ਹੋ ਸਕਦੀ ਹੈ? ਕੀ ਪੰਜਾਬ ਦੇ ਸਰਕਾਰੀ ਕਾਲਜ ਕਾਂਗਰਸ ਦੇ ਨੇ? ਉਹ ਤਾਂ ਹਰ ਸਰਕਾਰ ਦਾ ਫਰਜ਼ ਹੈ, ਜਿਹੜੀ ਸਰਕਾਰ ਆਉਂਦੀ ਹੈ ਸੱਤਾ ਵਿੱਚ, ਜਿਹੜੀ ਪਾਰਟੀ ਆਉਂਦੀ ਹੈ, ਉਹਨਾਂ ਨੇ ਕਾਲਜਾਂ ਵਿੱਚ ਭਰਤੀ ਕੱਢੀ ਹੈ। ਜੇ ਕਾਂਗਰਸ ਸਰਕਾਰ ਨੇ ਭਰਤੀ ਕੱਢ ਦਿੱਤੀ, ਕੀ ਅਸੀਂ ਸਾਰੀ ਉਮਰ ਕਾਂਗਰਸ ਸਰਕਾਰ ਦੇ ਰਹੀ ਹਾਂ? ਸਰਕਾਰ ਦੀ ਭਰਤੀ ਹੈ, ਪਿਛਲੀ ਸਰਕਾਰ ਦੇ ਟਾਈਮ ਆਈ ਸੀ, ਅਗਲੀ ਐਂ ਹਜ਼ਾਰਾਂ ਭਰਤੀਆਂ ਹੀ ਚੱਲਦੀਆਂ ਹੁੰਦੀਆਂ ਨੇ, ਉਹਨਾਂ ਦਾ ਪ੍ਰੋਸੈਸ ਲੰਬਾ ਚਲਾ ਜਾਂਦਾ। ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਜੇ ਸਫਲ ਹੋਊਗੀ ਭਰਤੀ ਤਾਂ ਉਹ ਅਸੀਂ ਆਪਦੀ ਅਪਣਾਵਾਂਗੇ, ਜੇ ਨਹੀਂ ਸਫਲ ਹੋਊਗੀ ਤਾਂ ਉਹ ਪੁਰਾਣੀ ਸਰਕਾਰ ਦੀ।
ਫਿਰ ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਜੁਆਇਨ ਕਿਉਂ ਕਰਵਾਇਆ ਗਿਆ, ਜਦੋਂ ਪਤਾ ਸੀਗਾ ਸਰਕਾਰ ਨਹੀਂ ਲੜ ਰਹੀ, ਨਹੀਂ ਉਸ ਤਰੀਕੇ ਨਾਲ ਆਪਣਾ ਦੇ ਰਹੀ ਸਰਕਾਰ ਸਾਰਾ ਕੁਝ?
ਇਹ ਉਦੋਂ ਵੀ ਇਹਨਾਂ ਨੇ ਸਾਡੇ ਸੰਘਰਸ਼ ਕਰਕੇ ਹੀ ਸਾਨੂੰ ਜੁਆਇਨ ਕਰਾਇਆ ਸੀ। ਇਹਨਾਂ ਦੀ ਕੋਈ ਮਨਸ਼ਾ ਨਹੀਂ ਸੀਗੀ ਸਰਕਾਰੀ ਕਾਲਜਾਂ ਨੂੰ ਪ੍ਰੋਫੈਸਰ ਦੇਣ ਦੀ। ਇਹ ਪਿਓਰਲੀ ਨਿੱਜੀਕਰਨ ਦੇ ਆਧਾਰ ਤੇ ਚੱਲ ਰਹੀਆਂ ਸਰਕਾਰਾਂ ਨੇ, ਜਿਹੜੀ ਮਰਜ਼ੀ ਸਰਕਾਰ ਹੋਵੇ, ਉਹਨਾਂ ਨੂੰ ਹੁੰਦਾ ਵੀ ਪ੍ਰਾਈਵੇਟ ਕਾਲਜ ਵਧਣ ਫੁੱਲਣ। Punjab ਵਿੱਚ ਹਜ਼ਾਰਾਂ ਹੀ ਪ੍ਰਾਈਵੇਟ ਕਾਲਜ ਵੱਧ ਫੁੱਲ ਰਹੇ ਨੇ, ਉੱਥੇ ਅਧਿਆਪਕਾਂ ਦਾ ਸ਼ੋਸ਼ਣ ਹੋ ਰਿਹਾ। ਸਾਡੇ ਵਰਗੇ ਅਧਿਆਪਕ ਦਸ ਹਜ਼ਾਰ ਪੰਦਰਾਂ ਹਜ਼ਾਰ ਤੇ ਕੰਮ ਕਰ ਰਹੇ ਨੇ, ਨਾ ਉਹ ਬੋਲਦੇ ਨੇ। ਸਰਕਾਰੀ ਕਾਲਜ ਖਤਮ ਹੋ ਰਹੇ ਨੇ। ਸਰਕਾਰੀ ਕਾਲਜ ਤੁਸੀਂ ਦੇਖੋ ਵੀ ਅੱਸੀ ਨੱਬੇ ਰੈਗੂਲਰ ਪ੍ਰੋਫੈਸਰ ਨੇ, ਤੇ ਜੇ ਹੁਣ ਇਹ ਹਜ਼ਾਰ ਪ੍ਰੋਫੈਸਰ ਬਾਹਰ ਨਿਕਲ ਜੂ, ਸਰਕਾਰੀ ਕਾਲਜਾਂ ਕੋਲ ਰਹਿ ਕੀ ਜਾਊਗਾ? ਕੁਛ ਵੀ ਨਹੀਂ ਰਹੂਗਾ।
ਅੱਛਾ, ਹੁਣ ਤੱਕ ਮੁੱਖ ਮੰਤਰੀ ਦਾ ਕੋਈ ਬਿਆਨ ਨਾ ਆਉਣਾ ਵੀ ਵੱਡੇ ਸਵਾਲ ਖੜੇ ਕਰਦਾ ਕਿ ਹੁਣ ਤੱਕ ਬਿਆਨ ਕੋਈ ਨਹੀਂ ਆਇਆ।
ਤੁਸੀਂ ਤੁਸੀਂ ਇਹ ਦੇਖੋ, ਬੰਗਾਲ ਵਿੱਚ ਭਰਤੀ ਰੱਦ ਹੁੰਦੀ ਹੈ, ਉੱਥੇ ਸਭ ਤੋਂ ਪਹਿਲਾਂ ਬਿਆਨ ਮੁੱਖ ਮੰਤਰੀ ਦਾ ਆਉਂਦਾ ਵੀ ਮੇਰਾ ਆਪਣੇ ਅਧਿਆਪਕਾਂ ਪ੍ਰਤੀ ਮੈਂ ਸੰਵੇਦਨਸ਼ੀਲ, ਮੈਨੂੰ ਦੁੱਖ ਹੈ, ਮੈਂ ਉਹਨਾਂ ਦੇ ਦੁੱਖ 'ਚ ਸ਼ਾਮਲ ਹਾਂ। ਲੀਗਲੀ ਕੁਝ ਹੋਵੇ ਨਾ ਹੋਵੇ ਅਗਲਾ ਮਸਲਾ। ਮੁੱਖ ਮੰਤਰੀ Punjab ਨੂੰ ਪਤਾ ਨਹੀਂ ਹੈਗਾ ਵੀ ਮੇਰੇ ਏ ਕਲਾਸ ਜਿਹੜੇ ਅਧਿਆਪਕ ਨੇ ਉਹਨਾਂ ਦੀ ਭਰਤੀ ਰੱਦ ਹੋਈ ਹੈ, ਮੈਂ ਉਹਨਾਂ ਦੇ ਦਰਦ 'ਚ ਸ਼ਾਮਲ ਹੋਵਾਂ, ਮੈਂ ਉਹਨਾਂ ਦੇ ਦਰਦ ਵਿੱਚ ਕੋਈ ਬਿਆਨ ਦਰਜ ਕਰਾਂ? ਕੋਈ ਬਿਆਨ ਦਰਜ ਨਹੀਂ ਕਰਦੇ ਇਹ। ਮਤਲਬ ਇਸ ਤੋਂ ਮੰਦਭਾਗਾ ਕੀ ਹੋ ਸਕਦਾ ਵੀ Punjab ਦਾ ਮੁਖੀ ਇੱਕ ਬਿਆਨ ਦਰਜ ਦੇਣ ਲਈ ਤਿਆਰ ਨਹੀਂ ਹੈਗਾ ਵੀ ਐਡੀ ਵੱਡੀ ਭਰਤੀ ਰੱਦ ਹੋਈ ਹੈ, ਸੁਪਰੀਮ ਕੋਰਟ ਦਾ ਫੈਸਲਾ ਆਇਆ, ਉਹਨਾਂ ਦਾ ਕੀ ਟੇਕ ਹੈ? ਮੁੱਖ ਮੰਤਰੀ ਤੋਂ ਬਿਨਾਂ ਹੋਰ ਕਿਸੇ ਦੀ ਗੱਲ ਨੂੰ ਕੋਈ Punjab ਦੇ ਵਾਸੀ ਯਕੀਨ ਕਿਉਂ ਕਰਨਗੇ? ਤਾਂ ਇਸ ਕਰਕੇ ਸਾਡੇ ਲਈ ਇਹ ਬੜੀ ਰੋਸ ਵਾਲੀ ਗੱਲ ਹੈ, ਦੁੱਖ ਵਾਲੀ ਗੱਲ ਹੈ ਸਾਨੂੰ। ਅਸੀਂ ਸਾਡੇ ਦੁੱਖ ਵਿੱਚ ਮੁੱਖ ਮੰਤਰੀ ਸਾਡੇ ਸ਼ਾਮ ਨਾਲ ਹੋਣਗੇ।
ਆਮ ਤੌਰ ਤੇ ਹੁੰਦਾ ਕਿ ਸਾਨੂੰ ਨੌਕਰੀ ਦਿੱਤੀਆਂ ਜਾਣ, ਤੁਹਾਨੂੰ ਤਾਂ ਦੇ ਕੇ ਖੋਹ ਲਈਆਂ ਗਈਆਂ ਨੇ।
ਸਾਡੀਆਂ ਦੋ ਵਾਰ ਖੋਹੀਆਂ ਜਾ ਚੁੱਕੀਆਂ ਨੇ। ਪਹਿਲਾਂ ਦੋ ਹਜ਼ਾਰ ਇੱਕੀ ਵਿੱਚ ਜੁਆਇਨ ਕਰਾ ਕੇ ਫੇਰ ਸਟੇ ਹੋ ਗਈ, ਅਸੀਂ ਬਾਹਰ ਹੋ ਗਏ। ਸਾਡਾ ਛੇ ਸੌ ਸੱਤ ਬੰਦਿਆਂ ਕੋਲੇ ਅਪਾਇੰਟਮੈਂਟ ਲੈਟਰ ਸੀ, ਉਹ ਬਾਹਰ ਰਹਿ ਗਏ, ਇੱਕ ਸੌ ਬਾਈ ਅੰਦਰ ਸੀਗੇ। ਫੇਰ ਦੁਬਾਰਾ ਤੋਂ ਜੁਆਇਨ ਕਰਾਇਆ, ਦੂਜੀ ਵਾਰ ਫੇਰ ਖੋ ਗਈ। ਸਾਡੇ ਬੰਦਿਆਂ ਨੇ ਦੋ ਹਜ਼ਾਰ ਬਾਈ 'ਚ ਵੀ ਨੌਕਰੀਆਂ ਛੱਡੀਆਂ ਸੀ, ਫੇਰ ਵਾਪਸ ਗਏ ਕੋਰਟਾਂ 'ਚ ਲੜ ਕੇ, ਫੇਰ ਹੁਣ ਦੋ ਹਜ਼ਾਰ ਚੌਵੀ 'ਚ ਫੇਰ ਵਾਪਸ ਆ ਗਏ, ਛੇ ਮਹੀਨੇ ਬਾਅਦ ਹੁਣ ਫੇਰ ਰਜ਼ਾਈਨਾਂ ਦਾ ਮਸਲਾ ਖੜਾ ਹੋ ਗਿਆ। ਮਤਲਬ ਅਸੀਂ ਤਾਂ ਦੂਹਰਾ ਸੰਤਾਪ ਹੰਢਾ ਰਹੇ ਹਾਂ, ਤਾਂ ਸਾਨੂੰ ਤਾਂ ਮਹਿਸੂਸ ਇਹੀ ਨਹੀਂ ਪਤਾ ਲੱਗ ਰਿਹਾ ਵੀ ਸਾਡੇ ਨਾਲ ਵਾਪਰ ਕੀ ਰਿਹਾ। ਅਸੀਂ ਅਸੀਂ ਮਤਲਬ ਕਾਲਜਾਂ ਵਿੱਚ ਆ, ਕਾਲਜਾਂ ਬਾਹਰ ਆ, ਤੇ ਸਾਡੇ ਬੰਦੇ ਪਿੱਛੇ ਜਾਣ, ਇੱਥੇ ਰਹਿਣ, ਕਿਉਂਕਿ ਸਰਕਾਰ ਦਾ ਕੋਈ ਸਟੇਟਮੈਂਟ ਨਹੀਂ ਆ ਰਹੀ ਹੈ ਵੀ ਅਸੀਂ ਕੀ ਕਰਾਂਗੇ ਇਸ ਭਰਤੀ ਦਾ, ਅਸੀਂ ਕਿਵੇਂ ਡਿਫੈਂਡ ਕਰਾਂਗੇ, ਜਦ ਕਿ ਲੀਗਲ ਬਹੁਤ ਸਾਰੇ ਸਾਡੇ ਕੋਲੇ ਰਸਤੇ ਹੈਗੇ ਨੇ। ਉਹਨਾਂ ਰਸਤਿਆਂ 'ਤੇ ਸਰਕਾਰ ਨੂੰ ਕੰਮ ਤੁਰੰਤ ਸ਼ੁਰੂ ਕਰ ਦੇਣਾ ਚਾਹੀਦਾ ਸੀ, ਹਜੇ ਤੱਕ ਇਹੋ ਜਿਹਾ ਕੋਈ ਕੰਮ ਸ਼ੁਰੂ ਨਹੀਂ ਹੋਇਆ ਹੈਗਾ।
ਬਿਲਕੁਲ ਬਾਬਾ ਜੀ, ਜਿਵੇਂ ਤੁਹਾਡੀਆਂ ਮਤਲਬ ਜੁਆਇਨਿੰਗ ਲੈਟਰ ਨੇ ਤੁਹਾਨੂੰ ਲੰਮਾ ਸੰਘਰਸ਼ ਕਰਨਾ ਪਿਆ, ਪਰ ਕਹਿੰਦੇ ਕਿ ਟਰਮੀਨੇਸ਼ਨ ਲੈਟਰ ਇੱਕ ਦਿਨ ਬਾਅਦ ਦਿੱਤਾ ਸਰਕਾਰ ਨੇ।
ਟਰਮੀਨੇਸ਼ਨ ਲੈਟਰ
ਇੱਕ ਦਿਨ ਬਾਅਦ ਦਿੱਤਾ ਸਰਕਾਰ ਨੇ, ਮਤਲਬ ਸਰਕਾਰ ਨੂੰ ਮਤਲਬ ਹੁਣ ਤੱਕ ਸਾਥ ਦਿੱਤਾ ਤੁਹਾਡਾ।
ਸਾਡੀ ਕੰਸਰਨ ਹੀ ਇਸ ਕਰਕੇ ਹੈ ਜੀ, ਇਸੇ ਕਰਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਸਾਨੂੰ ਪਤਾ ਹੈ ਕਿ ਪਹਿਲੀ ਪਹਿਲਾਂ ਜਦੋਂ ਸਾਡੀ ਇਹ ਭਰਤੀ ਡਬਲ ਬੈਂਚ ਤੋਂ ਜਿੱਤੀ ਸੀਗੀ, ਤਾਂ ਉਸ ਵੇਲੇ ਆਮ ਆਦਮੀ ਪਟਕਾ ਪਰ ਸਰਕਾਰ ਨੇ ਹੀ ਇਸ ਦਾ ਜਿਹੜਾ ਸਿਹਰਾ ਆਪਣੇ ਜ਼ਿੰਮੇ ਲਿਆ ਸੀਗਾ। ਉਸ ਤੋਂ ਬਾਅਦ ਹੀ ਹਰ ਚਾਹੇ ਤੁਸੀਂ ਸਿੱਖਿਆ ਮੰਤਰੀ ਜੀ ਦੀਆਂ ਸਟੇਟਮੈਂਟਸ ਦੇਖ ਲਓ, ਚਾਹੇ ਤੁਸੀਂ ਮੁੱਖ ਮੰਤਰੀ ਜੀ ਦੀਆਂ ਸਟੇਟਮੈਂਟ ਦੇਖ ਲਓ, ਤੇ ਉਹਨਾਂ ਨੇ ਬਾਕਾਇਦਾ ਇਹ ਕਿਹਾ ਸੀਗਾ, ਇਸ ਭਰਤੀ ਨੂੰ ਓਨ ਕੀਤਾ ਸੀਗਾ। ਪਰ ਅਸੀਂ ਕੱਲ ਤੋਂ ਜਿੱਦਾਂ ਦਾ ਨੈਰੇਟਿਵ ਦੇਖ ਰਹੇ ਹਾਂ, ਜਿੱਦਾਂ ਦੇ ਸੋਸ਼ਲ ਮੀਡੀਆ ਤੋਂ ਉਹਨਾਂ ਦੇ ਬਿਆਨ ਆ ਰਹੇ ਹਨ ਜਾਂ ਜਿੱਦਾਂ ਦੀਆਂ ਵੀਡੀਓ ਸ਼ੇਅਰ ਕੀਤੀਆਂ ਜਾ ਰਹੀਆਂ ਹਨ, ਉਹਨਾਂ ਮੁਤਾਬਿਕ ਇਹ ਬਾਰ-ਬਾਰ ਕਿਹਾ ਜਾ ਰਿਹਾ ਕਿ ਭਰਤੀਆਂ ਦੇ ਵਿੱਚ ਬਹੁਤ ਸਾਰੀਆਂ ਬੇਨਿਯਮੀਆਂ ਹੋ ਰਹੀਆਂ ਨੇ ਜਾਂ ਫਿਰ ਇਹ ਪ੍ਰਗਟ ਸਿੰਘ ਜਾਂ ਚੰਨੀ ਦੁਆਰਾ ਕੱਢੀ ਗਈ ਭਰਤੀ ਸੀਗੀ। ਪਰ ਜੇਕਰ ਇਹ ਭਰਤੀ ਸੰਵਿਧਾਨਕ ਤੌਰ ਤੇ ਠੀਕ ਨਾ ਹੁੰਦੀ, ਕਾਨੂੰਨੀ ਤੌਰ ਤੇ ਠੀਕ ਨਾ ਹੁੰਦੀ, ਇਹਦੇ ਵਿੱਚ ਯੂਜੀਸੀ ਦਾ ਮਸਲਾ, ਪੀਪੀਐਸਸੀ ਦਾ ਮਸਲਾ ਜਾਂ ਹੋਰ ਜਿਹੜੇ ਮਸਲੇ ਸੀਗੇ, ਉਹ ਜੇ ਇੰਨੇ ਹੀ ਜ਼ਿਆਦਾ ਸੰਵਿਧਾਨਕ ਤੌਰ ਤੇ ਗੈਰ ਸੰਵਿਧਾਨਕ ਹੁੰਦੇ, ਤਾਂ ਸਾਡੀ ਡਿਵੀਜ਼ਨ ਬੈਂਚ ਤੇ ਸਾਡੀ ਭਰਤੀ ਜਿਹੜੀ ਸੀਗੀ ਉਹ ਯੋਗ ਕਰਾਰ ਨਹੀਂ ਦਿੱਤੀ ਜਾਣੀ ਚਾਹੀਦੀ ਸੀਗੀ। ਅਸੀਂ ਉੱਥੇ ਡਿਫੈਂਡ ਕੀਤਾ, ਸਰਕਾਰ ਨੇ ਡਿਫੈਂਡ ਕੀਤਾ, ਤਾਂ ਸਾਡੀ ਐਕਸਪੈਕਟੇਸ਼ਨ ਇਹੀ ਸੀਗੀ ਕਿ ਜਦੋਂ ਇਹ ਐਡਾ ਸੰਭਾਵਨਾਵਾਂ ਤੋਂ ਬਿਲਕੁਲ ਉਲਟ ਫੈਸਲਾ ਆਉਂਦਾ ਹੈ, ਤਾਂ ਉਸੇ ਦਿਨ ਮੁੱਖ ਮੰਤਰੀ ਆਪਣਾ ਬਿਆਨ ਦੇਣਗੇ ਤੇ ਕਹਿਣਗੇ ਵੀ ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਪਰ ਉਸ ਤੋਂ ਵਿਪਰੀਤ ਜਿਹੜੀਆਂ ਨੇ ਸਟੇਟਮੈਂਟਸ ਉਹ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਸਾਡੀ ਸਰਕਾਰ ਤੋਂ ਇਹੀ ਜਿਹੜੀ ਇੱਕ ਪੁਰਜ਼ੋਰ ਅਪੀਲ ਹੈਗੀ ਹੈ ਕਿ ਉਹ ਇਸ ਦੇ ਵਿੱਚ ਜੋ ਲੀਗਲ ਆਪਸ਼ਨਸ ਅਵੇਲੇਬਲ ਨੇ, ਵੈਸਟ ਬੰਗਾਲ ਦੇ ਵਿੱਚ ਭਰਤੀ ਰੱਦ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਵੀ ਰਿਲੀਫ ਤੋਂ ਬਾਅਦ ਉੱਥੇ ਦੇ ਟੀਚਰਸ ਉਹਨਾਂ ਦੇ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਬਣੇ ਰਹਿੰਦੇ ਨੇ। ਤਾਂ ਬਹੁਤ ਸਾਰੇ ਲੀਗਲ ਆਪਸ਼ਨਸ ਨੇ, ਬਟ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਤੁਹਾਨੂੰ ਇਹ ਸਾਰੀਆਂ ਕਾਰਾਜੋਈਆਂ ਦੇ ਲਈ ਟਾਈਮ ਬਹੁਤ ਲਿਮਿਟਡ ਹੁੰਦਾ ਹੈ।
ਮਤਲਬ Punjab ਦਾ ਮੁੱਖ ਮੰਤਰੀ ਹੈ, ਤੁਹਾਡੇ ਨਾਲ ਨਹੀਂ ਖੜੇ।
ਬਿਲਕੁਲ, ਇਹ ਉਹਨਾਂ ਦੀ ਭਰਤੀ ਹੈ, ਸਰਕਾਰ ਦੀ ਭਰਤੀ ਹੈ। ਇਹਦੇ ਵਿੱਚ ਬਹੁਤ ਸਾਰੇ ਪ੍ਰੋਸੈਸਸ ਜਦੋਂ ਸਰਕਾਰ ਆ ਚੁੱਕੀ ਸੀਗੀ ਤਾਂ ਉਸ ਤੋਂ ਬਾਅਦ ਸ਼ੁਰੂ ਹੋਏ ਨੇ। ਬਹੁਤ ਸਾਰੇ ਲੈਟਰਸ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਿਗਨੇਚਰਸ ਨੇ। ਤਾਂ ਇਹ ਭਰਤੀ ਕੋਈ ਕਾਂਗਰਸ ਦੀ ਭਰਤੀ ਨਹੀਂ ਸੀਗੀ, ਇਹ ਆਮ ਆਦਮੀ ਪਾਰਟੀ ਦੀ ਵੀ ਉਨੀ ਹੀ ਭਰਤੀ ਸੀਗੀ। ਤਾਂ ਉਸ ਭਰਤੀ ਨੂੰ ਔਨ ਕਰਨਾ ਚਾਹੀਦਾ ਹੈ। ਉਸ ਭਰਤੀ ਦੇ ਲਈ ਜੋ ਲੀਗਲੀ ਜੋ ਅੱਗੇ ਪ੍ਰੋਸੈਸਸ ਹੋ ਸਕਦੇ ਨੇ, ਉਸ ਨੂੰ ਜਲਦ ਤੋਂ ਜਲਦ ਸ਼ੁਰੂ ਕਰਨਾ ਚਾਹੀਦਾ ਹੈ।
ਕੀ ਲੱਗਦਾ ਕੀ ਲੱਗਦਾ ਕਿ ਇਸੇ ਕਰਕੇ ਤੁਹਾਡੀ ਭਰਤੀ ਵੱਲ ਨਹੀਂ ਧਿਆਨ ਦਿੱਤਾ ਗਿਆ ਕਿ ਕਾਂਗਰਸ ਨੂੰ ਸਿਰਾ ਨਾ ਚਲਾ ਜਾਵੇ ਕਿਤੇ?
ਨਹੀਂ, ਪਹਿਲਾਂ ਜਦੋਂ ਇਹ ਭਰਤੀ ਜਦੋਂ ਡਬਲ ਬੈਂਚ ਤੋਂ ਥਰੂ ਹੋਈ ਹੈ ਜੀ, ਤਾਂ ਉੱਥੇ ਤਾਂ ਕਿਤੇ ਵੀ ਚੰਨੀ ਦਾ ਨਾਮ ਨਹੀਂ ਆਇਆ, ਉੱਥੇ ਕਿਤੇ ਪ੍ਰਗਟ ਸਿੰਘ ਦਾ ਨਾਮ ਨਹੀਂ ਆਇਆ। ਉੱਥੇ ਬਾਕਾਇਦਾ ਤੌਰ ਤੇ ਇਹ ਕਿਹਾ ਜਾਂਦਾ ਹੈ ਕਿ ਅਸੀਂ ਡਿਫੈਂਡ ਕੀਤਾ ਹੈ। ਤਾਂ ਜੇਕਰ ਉਹ ਉਸ ਵੇਲੇ ਕੈਪਟਨ ਸੀਗੇ ਤੇ ਜਿੱਤ ਦਾ ਸਿਹਰਾ ਉਹਨਾਂ ਦੇ ਬੰਨਿਆ ਜਾਣਾ ਚਾਹੀਦਾ ਹੈ, ਤਾਂ ਅੱਜ ਹਾਰ ਦਾ ਸਿਹਰਾ ਵੀ ਜਿਹੜਾ ਹੈਗਾ ਉਹਨਾਂ ਨੂੰ ਕਬੂਲਣੀ ਚਾਹੀਦੀ ਹੈ ਤੇ ਉਹਦੇ ਲਈ ਜੋ ਅੱਗੇ ਪ੍ਰੋਸੈਸ ਹੋ ਸਕਦੇ ਨੇ ਉਹਨੂੰ ਵੀ ਉਸੇ ਵੇਲੇ ਸਟਾਰਟ ਕਰਨਾ ਚਾਹੀਦਾ ਹੈ।
ਫਿਰ ਜਿਹੜੀ ਸਰਕਾਰ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰ ਰਹੀ ਹੈ ਕਿ ਸਿੱਖਿਆ ਕ੍ਰਾਂਤੀ ਅਸੀਂ Punjab 'ਚ ਲਿਆਂਦੀ ਹੈ,
ਸਿੱਖਿਆ ਕ੍ਰਾਂਤੀ ਆ ਤੁਹਾਨੂੰ ਦਿਖ ਹੀ ਰਹੀ ਹੈ ਜੀ, ਸਿੱਖਿਆ ਕ੍ਰਾਂਤੀ ਦਿਖ ਹੀ ਰਹੀ ਹੈ। ਇਹ ਸਾਰੇ ਪੀਐਚਡੀ ਨੇ, ਪੋਸਟ ਡਾਕਟਰੇਟ ਨੇ। ਮੇਰੇ ਨਾਲ ਮਹਿੰਦਰਾ ਕਾਲਜ ਦੇ ਵਿੱਚ ਜਰਮਨੀ ਤੋਂ ਪੋਸਟ ਡਾਕ ਛੱਡ ਕੇ ਆਏ ਨੇ, ਸਾਡੇ ਤਲਵਾਰਾ ਦੇ ਵਿੱਚ ਯੂਐਸ ਤੋਂ ਪੋਸਟ ਡਾਕ ਛੱਡ ਕੇ ਆਏ ਨੇ, ਮੇਰੇ ਮਹਿੰਦਰਾ ਕਾਲਜ ਦੇ ਵਿੱਚ ਹੀ ਸੁਖਪ੍ਰੀਤ ਸਰ ਨੇ, ਉਹ ਕੈਨੇਡਾ ਤੋਂ ਵਾਪਸ ਆਏ ਨੇ। ਲੇਕਿਨ ਅੱਜ ਉਹ ਸਾਰੇ ਇਸ ਧਰਨੇ ਦੇ ਵਿੱਚ ਖੜੇ ਨੇ। ਤਾਂ ਇਹ ਸਿੱਖਿਆ ਕ੍ਰਾਂਤੀ ਨਹੀਂ ਹੈ। ਸਿੱਖਿਆ
ਅੱਜ ਦਾ ਕੀ ਕੀ ਪ੍ਰੋਗਰਾਮ ਆ ਤੁਹਾਡਾ ਅੱਜ ਦਾ ਇੱਥੇ?
ਜੀ
ਅੱਜ ਕੀ ਕਰੋਗੇ ਅੱਗੇ ਜਾ ਕੇ, ਕੀ ਪ੍ਰੋਗਰਾਮ ਆਈਦਾ ਤੁਹਾਡਾ?
ਸਾਡੀ ਇਹੀ ਅਪੀਲ ਹੈ ਜੀ ਕਿ ਸਾਨੂੰ ਅੱਜ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਜਲਦ ਤੋਂ ਜਲਦ ਦਿੱਤੀ ਜਾਵੇ। ਜੇਕਰ ਉਹ ਮੀਟਿੰਗ ਨਹੀਂ ਦਿੱਤੀ ਜਾਂਦੀ, ਉਹ ਸਟੇਟਮੈਂਟ ਨਹੀਂ ਆਉਂਦੀ, ਤਾਂ ਅੱਜ ਅਸੀਂ ਇੱਥੋਂ ਜਾਣ ਵਾਲੇ ਨਹੀਂ ਹੈਗੇ। ਸਾਨੂੰ ਚਾਹੇ ਜਿੱਥੇ ਅੱਗੇ ਤੱਕ ਮਰਜ਼ੀ ਜਾਣਾ ਪਵੇ, ਸਾਨੂੰ ਜਿਸੇ ਤਰ੍ਹਾਂ ਦਾ ਮਰਜ਼ੀ ਤਸ਼ੱਦਦ ਸਹਿਣਾ ਪਵੇ, ਅਸੀਂ ਇੱਥੋਂ ਉੱਠ ਕੇ ਜਾਣ ਵਾਲੇ ਨਹੀਂ ਹੈਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਗੱਲਬਾਤ ਕੀਤੀ, ਜਿਹੜੇ ਗਿਆਰਾਂ ਸੌ ਅਠਵੰਜਾ ਜਿਹੜੀ ਭਰਤੀ ਹੈ ਉਹ ਰੱਦ ਕੀਤੀ ਗਈ ਹੈ, ਉਸ ਤੋਂ ਬਾਅਦ ਅੱਜ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਹੈ, ਤਸਵੀਰਾਂ ਦੇਖ ਸਕਦੇ ਹੋ ਕਿ ਵੱਡਾ ਇਕੱਠ ਹੈ। ਸੰਗਰੂਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਬਾਹਰ ਪਹੁੰਚ ਚੁੱਕਿਆ। ਅੱਗੇ ਅਗਲੇ ਪਾਸੇ ਦਿਖਾ ਦਿੰਦੇ ਆ ਕਿ ਜਿਹੜੀ ਪੁਲਿਸ ਹੈ ਉਹ ਬੈਰੀਕੇਡਿੰਗ ਕਰਕੇ ਖੜੀ ਹੋਈ ਹੈ। ਅੱਗੇ ਦਾ ਕੀ ਮਾਹੌਲ ਹੈ ਸਾਰਾ ਤੁਹਾਨੂੰ ਦਿਖਾਵਾਂਗੇ ਕਿ ਕੀ ਬਣਦਾ, ਕੀ ਮੁੱਖ ਮੰਤਰੀ ਮਿਲਦੇ ਨੇ ਜਾਂ ਕੀ ਗੱਲਬਾਤ ਹੁੰਦੀ ਹੈ। ਤੁਹਾਨੂੰ ਜਿਹੜੀ ਲਗਾਤਾਰ ਤਸਵੀਰ ਹੈ ਉਹ ਦਿਖਾ ਦੇਵਾਂਗੇ। ਜਿਹੜੀ ਪੁਲਿਸ ਹੈ ਉਹ ਵੱਡੀ ਤਾਦਾਦ ਦੇ ਵਿੱਚ ਇੱਥੇ ਜਮ੍ਹਾਂ ਹੋਈ ਹੈ। ਤਾਂ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਸਾਡੇ ਨਾਲ ਖੜੀ ਨਹੀਂ ਜਿਸ ਤਰੀਕੇ ਨਾਲ ਇਹਨਾਂ ਨੂੰ ਖੜਨਾ ਚਾਹੀਦਾ ਸੀਗਾ, ਸਾਡਾ ਸਾਥ ਹੈ ਜਿਹੜਾ ਉਹ ਨਹੀਂ ਦਿੱਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ। ਤਾਂ ਇੱਧਰ ਦੇਖ ਸਕਦੇ ਹੋ ਕਿ ਪਿਛਲੇ ਪਾਸੇ ਹੈਂਡੀਕੈਪਡ ਵੀ ਨੇ ਜਿਹੜੇ ਪ੍ਰੋਫੈਸਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕਿਵੇਂ ਦੇਖਦੇ ਹੋ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀਗੇ ਕਿ ਆਮ ਆਦਮੀ ਪਾਰਟੀ ਲੋਕਾਂ ਦੀ ਸਰਕਾਰ ਆ, ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਲਿਆਂਦੀ ਕ੍ਰਾਂਤੀ ਉਹ?
ਸਰ, ਇਹ ਸਾਰੇ ਆਮ ਆਦਮੀ ਪਾਰਟੀ ਦੇ ਸਿਰਫ ਪੋਲੀਟੀਕਲ ਸਟੰਟ ਸੀ। ਸਿੱਖਿਆ ਦੇ ਵਿੱਚ ਅਜੇ ਤੱਕ ਇਹਨਾਂ ਦਾ ਕੋਈ ਇੱਕ ਵੀ ਨੋਟੀਫਿਕੇਸ਼ਨ ਦਿਖਾ ਦਿਓ ਜਿਹੜਾ ਇਹਨਾਂ ਦੀ ਸਰਕਾਰ ਦੇ ਵਿੱਚ ਆਇਆ ਹੋਵੇ। ਇਹਨਾਂ ਤੋਂ ਪਿਛਲੀ ਸਰਕਾਰ ਦੀਆਂ ਭਰਤੀਆਂ ਨਹੀਂ ਪੂਰੀਆਂ ਹੋਈਆਂ। ਇਹ ਸਰਕਾਰ ਚਾਹੁੰਦੀ ਨਹੀਂ ਹੈਗੀ ਕਿ ਸਰਕਾਰੀ ਸਿੱਖਿਆ ਵਧੇ ਫੁੱਲੇ। ਇਹ ਸਰਕਾਰ ਚਾਹੁੰਦੀ ਆ ਕਿ ਸਾਰਾ ਕੁਝ ਅਸੀਂ ਪ੍ਰਾਈਵੇਟ ਕਰ ਦਈਏ। ਇਹਦੀ ਇੱਕ ਉਦਾਹਰਨ ਕੀ ਆ ਕਿ ਇਹਨਾਂ ਨੇ ਰਾਜ ਸਭਾ ਦਾ member private university, Lovely university ਦੇ ਮਾਲਕ ਅਸ਼ੋਕ ਮਿੱਤਲ ਨੂੰ ਲਾਇਆ। ਤੁਸੀਂ ਦੱਸੋ ਫੇਰ ਇਹ ਸਰਕਾਰੀ ਸਿੱਖਿਆ ਕਦੋਂ ਵੱਧ ਫੁੱਲ ਸਕਦੀ ਆ, ਜਦੋਂ ਸਾਡੀਆਂ ਯੂਨੀਵਰਸਿਟੀਆਂ ਦੇ ਰਾਜ ਸਭਾ ਦੇ ਮੈਂਬਰ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਮਾਲਕ ਹੋਣ?
ਆਮ ਤੌਰ ਤੇ ਤੁਹਾਨੂੰ ਲੱਗਦਾ ਕਿ ਸਾਨੂੰ ਨੌਕਰੀ ਦਿੱਤੀ ਜਾਵੇ, ਤੁਹਾਨੂੰ ਤਾਂ ਦੇ ਕੇ ਨੌਕਰੀ ਖੋਹ ਲਈ ਗਈ ਹੈ।
ਬਿਲਕੁਲ ਬਿਲਕੁਲ, ਇਹਨਾਂ ਨੇ ਇਹ ਧੋਖਾ ਚਾਰ ਸਾਲ ਤੋਂ ਸਾਡੇ ਨਾਲ ਲਾਰੇ ਲੱਪੇ ਵਾਲੀ ਖੇਡ ਚੱਲਦੀ ਆ ਰਹੀ ਆ। ਕਦੀ ਸਾਨੂੰ ਰੱਖ ਲਓ, ਕਦੀ ਸਾਨੂੰ ਕੱਢ ਦਿਓ। ਸਾਡੇ ਬਹੁਤ ਸਾਰੇ ਪ੍ਰੋਫੈਸਰਾਂ ਤੋਂ ਪਿਛਲੀਆਂ ਨੌਕਰੀਆਂ ਛਡਵਾ ਕੇ ਸਾਡੇ ਬਹੁਤ ਸਾਰੇ ਸਾਡੇ ਪ੍ਰੋਫੈਸਰ ਜਿਹੜੇ ਇਸ ਸਿਸਟਮ ਤੋਂ ਤੰਗ ਆ ਕੇ ਕੈਨੇਡਾ, ਅਮਰੀਕਾ ਦੇ ਵਿੱਚ ਸੈੱਟ ਹੋ ਗਏ ਸੀ, ਪਰ ਇਸ ਭਗਵੰਤ ਮਾਨ ਨੇ ਜਾਣ ਬੁੱਝ ਕੇ ਕਿ ਅਸੀਂ ਗੋਰਿਆਂ ਨੂੰ ਨੌਕਰੀਆਂ ਦੇਵਾਂਗੇ, ਅਸੀਂ ਇੱਦਾਂ ਕਰਾਂਗੇ, ਸਾਡੇ ਸਿਰੇ ਉਹ ਉੱਥੋਂ ਵੀ ਆਪਣਾ ਕੰਮ ਕਾਰ ਛੱਡ ਕੇ ਆ ਗਏ। ਅੱਜ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਆਪਣੇ ਆਪ ਨੂੰ ਡਿਫੈਂਡ ਨਹੀਂ ਕਰ ਸਕੇ। ਇਹਨਾਂ ਤੋਂ ਇਹ ਨਹੀਂ ਦੱਸ ਹੋਇਆ ਕਿ ਗਲਤੀਆਂ ਸਰਕਾਰ ਦੀਆਂ ਸੀ, ਇਹ ਬੰਦੇ ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਤੇ ਅੱਜ ਜਿਹੜੀ ਸਾਡੀ ਸੜਕਾਂ ਤੇ ਇਹਨਾਂ ਨੇ ਸਾਨੂੰ ਫੇਰ ਆਉਣ ਨੂੰ ਮਜਬੂਰ ਕਰ ਦਿੱਤਾ।
ਇੱਥੇ ਗੱਲ ਇਹ ਵੀ ਚੱਲ ਰਹੀ ਹੈ ਕਿ ਕਿਤੇ ਨਾ ਕਿਤੇ ਸਰਕਾਰ ਨੂੰ ਇਹ ਵੀ ਹੈ ਕਿ ਜੇਕਰ ਭਰਤੀ ਸਿਰੇ ਚੜ੍ਹ ਜਾਂਦੀ, ਜਿਹੜਾ ਸਿਹਰਾ ਹੈ ਉਹ ਕਾਂਗਰਸ ਨੂੰ ਜਾਣਾ ਸੀਗਾ, ਤਾਂ ਕਰਕੇ ਵੀ ਇਹ ਮਤਲਬ ਕੀਤਾ ਜਾ ਰਿਹਾ ਸਾਰਾ।
ਬਿਲਕੁਲ ਸਰ, ਇਹ ਇਹ ਤਾਂ ਸਰਕਾਰ ਦੀ ਮੁੱਢ ਤੋਂ ਹੀ ਰਹੀ ਆ ਕਿ ਜਿਹੜੀ ਆ ਬਦਲਾਵ ਦੀ ਰਾਜਨੀਤੀ ਨਾਲ ਨਹੀਂ, ਇਹ ਬਦਲੇ ਦੀ ਰਾਜਨੀਤੀ ਨਾਲ ਚੱਲ ਰਹੀ ਆ। ਇਹਨਾਂ ਨੂੰ ਲੱਗਦਾ ਸੀ ਕਿ ਕਾਂਗਰਸ ਦੀ ਭਰਤੀ ਆ, ਇਹ ਅਸੀਂ ਪੂਰੀ ਨਹੀਂ ਕਰਨੀ। ਸ਼ਾਇਦ ਤੁਸੀਂ ਜਾਣਦੇ ਹੋਵੋਗੇ ਕਿ ਦੋ ਹਜ਼ਾਰ ਤੇਈ ਦੇ ਵਿੱਚ ਸਾਡੇ ਇੱਕ ਪ੍ਰੋਫੈਸਰ ਨੇ ਹਰਜੋਤ ਬੈਂਸ ਤੇ ਮੁੱਖ ਮੰਤਰੀ ਦੇ ਉੱਤੇ ਇਲਜ਼ਾਮ ਲਾਉਂਦੇ ਹੋਏ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜਾਨ ਦਿੱਤੀ ਸੀ। ਮੈਂ ਆਪ ਤੇਰਾਂ ਮਹੀਨੇ ਹਰਜੋਤ ਬੈਂਸ ਦੇ ਘਰ ਦੇ ਮੂਹਰੇ ਧਰਨਾ ਲਾ ਕੇ ਆਈ ਹਾਂ।
ਤਾਂ ਅਸੀਂ ਇਹ ਨੌਕਰੀਆਂ ਜੁਆਇਨ ਕੀਤੀਆਂ। ਮੈਂ ਅੱਠ ਦਿਨ ਟੈਂਕੀ ਦੇ ਉੱਤੇ ਚੜ੍ਹ ਕੇ ਮਰਨ ਵਰਤ ਕੀਤਾ ਤਾਂ ਸਰਕਾਰ ਨੇ ਸਾਨੂੰ ਜੁਆਇਨ ਕਰਾਇਆ। ਹੁਣ ਸਰਕਾਰ ਨੂੰ ਲੱਗਦਾ ਕਿ ਠੀਕ ਆ, ਇਹਨਾਂ ਨੇ ਦਸ ਕੁ ਮਹੀਨੇ ਨੌਕਰੀ ਕਰ ਲਈ, ਹੁਣ ਇਹਨਾਂ ਨੂੰ ਕੱਢ ਦਿਓ ਤੇ ਹੁਣ ਅਸੀਂ ਫਿਰ ਜਿਹੜੇ ਪ੍ਰਾਈਵੇਟ ਬੰਦੇ ਆ, ਹੁਣ ਜਿਹੜੇ ਆਪਣੇ ਬੰਦੇ ਉਹ ਸੈੱਟ ਕਰ ਲਵਾਂਗੇ। ਪਰ ਇਹ ਸਰਕਾਰ ਦਾ ਭੁਲੇਖਾ ਆ, ਨਾ ਅਸੀਂ ਕਦੀ ਪੰਜਾਬ ਦੇ ਲੋਕਾਂ ਨੇ ਹੋਣ ਦਿੱਤਾ ਤੇ ਨਾ ਹੀ ਇਹ ਹੋਣ ਦੇਵਾਂਗੇ। ਅੱਜ ਅਸੀਂ ਸੜਕਾਂ ਤੇ ਆ, ਤੁਸੀਂ ਦੇਖ ਲਓ ਕਿ ਕਿੰਨੇ ਲੋਕਾਂ ਦੇ ਘਰਾਂ ਦੇ ਚੁੱਲ੍ਹੇ ਇਹਨਾਂ ਨੇ ਠੰਡੇ ਕੀਤੇ। ਜਿਹੜਾ ਕਹਿੰਦਾ ਸੀ ਕਿ ਸਿਵਿਆਂ ਦੀ ਅੱਗ ਜਲਦੀ ਜਾ ਰਹੀ ਹੈ ਤੇ ਚੁੱਲ੍ਹਿਆਂ ਦੀ ਬੁਝਦੀ ਜਾ ਰਹੀ ਆ, ਇਹਨੇ ਕੀ ਕੀਤਾ? ਇਹਨੇ ਵੀ ਤਾਂ ਲੋਕਾਂ ਦੇ ਚੁੱਲ੍ਹੇ ਠੰਡੇ ਕੀਤੇ ਆ।
ਬਿਲਕੁਲ ਜੀ, ਤਾਂ ਗੱਲਬਾਤ ਕੀਤੀ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਤੇ ਲਾਇਬ੍ਰੇਰੀ ਨਾਲ। ਤਸਵੀਰ ਦੇਖ ਸਕਦੇ ਹੋ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਬਾਹਰ ਵੱਡਾ ਇਕੱਠ ਹੈ ਜਿਹੜਾ ਉਹ ਇੱਥੇ ਪਹੁੰਚ ਚੁੱਕਿਆ ਤੇ ਜਿਹੜਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ। ਹੋਰ ਤਸਵੀਰਾਂ ਦਿਖਾਉਂਦੇ ਰਵਾਂਗੇ, ਦੇਖਦੇ ਰਹੋ ਲੋਕ ਆਵਾਜ਼ ਟੀਵੀ। ਧੰਨਵਾਦ।